ਸਤਿਕਾਰਯੋਗ ਖਾਲਸਾ ਜੀ, ਨਿਮਰਤਾ ਸਹਿਤ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਦਾ ਦਾਸ ਸਿਮਰਨਜੀਤ ਸਿੰਘ ਮਾਨ ਬੋਲ ਰਿਹਾ ਹਾਂ। ਅੱਜ ਉੱਨੀ ਤਰੀਕ ਜੂਨ ਦੀ ਹੋ ਗਈ ਹੈ ਔਰ ਵੱਡਾ ਸਾਡਾ ਮੁੱਦਾ ਇਹ ਹੈ ਕਿ ਇੱਕੀ ਜੂਨ ਨੂੰ ਸਾਰੀ ਕੌਮ ਗਤਕਾ ਦਿਵਸ ਦੇ ਵਿੱਚ ਭਾਗ ਲਊਗੀ। ਪੰਜਾਬ ਦੇ ਵਿੱਚ ਜਿਹੜੀ ਖਾਸ ਜਗ੍ਹਾ ਹੈ ਜਿੱਥੇ ਖਾਲ ਇਹ ਦਿਵਸ ਮਨਾਇਆ ਜਾਊਗਾ, ਉਹ ਹੈ ਪੱਛਮੀ ਜਲੰਧਰ ਦੇ ਵਿੱਚ ਖਾਲਸਾ ਸਕੂਲ ਨਕੋਦਰ ਰੋਡ ਦੇ ਉੱਤੇ, ਜਿੱਥੇ ਸਾਡੇ ਕੈਂਡੀਡੇਟ ਵੀ ਜੋ ਇਸ ਸੀਟ ਦੇ ਉੱਤੇ ਲੜ ਰਹੇ ਹੈ, ਸਰ ਸਰਬਜੀਤ ਸਿੰਘ ਖਾਲਸਾ, ਉਹਨਾਂ ਦੀ ਦੇਖ ਦੇ ਵਿੱਚ ਇਹ ਮਨਾਇਆ ਜਾਊਗਾ। ਸਰ ਸਰਬਜੀਤ ਸਿੰਘ ਬਹੁਤ ਵੱਡੇ ਗੱਤਕਾ ਦੇ ਇੰਟਰਨੈਸ਼ਨਲ ਖਿਡਾਰੀ ਹੈਗੇ ਹੈ ਤੇ ਨਾਲੇ ਉਸ ਇਲਾਕੇ ਇਲਾਕੇ ਦੇ ਵਿੱਚ ਜਿੱਥੇ ਇਲੈਕਸ਼ਨ ਹੋ ਰਹੇ ਹੈ, ਉੱਥੇ ਇਹ ਕਰਾ ਰਹੇ ਹੈ ਐਤਕੀ ਗੱਤਕਾ ਦਿਵਸ। ਜਿਹੜੇ ਸਾਡੇ ਜਲੰਧਰ ਦੇ ਮੁਖੀ ਹੈਗੇ ਹੈ ਸਰਦਾਰ ਸੁਖਜੀਤ ਸਿੰਘ ਡਰੋਲੀ, ਉਹ ਸਾਰੀ ਇਸ ਦੀ ਦੇਖਭਾਲ ਕਰ ਰਹੇ ਹੈ। ਅਸੀਂ ਸਮਝਦੇ ਹਾਂ ਕਿ ਜੇ ਨਰਿੰਦਰ ਮੋਦੀ ਜੀ ਨੇ ਹਿੰਦੂ ਕੌਮ ਨੂੰ ਇੱਕੀ ਤਰੀਕ ਨੂੰ ਯੋਗਾ ਦਿਵਸ ਦਿੱਤਾ ਹੈ, ਤੇ ਜੇ ਸਿੱਖ ਕੌਮ ਇੱਕ ਅਲੱਗਾ ਕੌਮ ਤੇ ਮਜ਼ਹਬ ਹੈ, ਸਾਡਾ ਵੀ ਫਰਜ਼ ਬਣਦਾ ਹੈ ਕਿ ਜੇ ਸਾਡੇ ਹਿੰਦੂ ਭਰਾ ਯੋਗਾ ਦਿਵਸ ਮਨਾਉਣਗੇ, ਅਸੀਂ ਸਿੱਖ ਆਪਣੀ ਮਾਰਸ਼ਲ ਆਰਟ ਗਤਕਾ ਦਿਵਸ ਨੂੰ ਮਨਾਵਾਂਗੇ। ਸੋ ਮੈਂ ਬੇਨਤੀ ਕਰਦਾ ਕਿ ਇੱਕੀ ਤਰੀਕ ਨੂੰ ਆਪਾਂ ਨੇ ਸਾਰਿਆਂ ਨੇ ਲਾਇਲਪੁਰ ਖਾਲਸਾ ਕਾਲਜ ਨਕੋਦਰ ਰੋਡ ਦੇ ਉੱਤੇ ਪਹੁੰਚ ਕੇ ਖਾਲਸਾ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਉਣਾ ਹੈ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਮਨਾਇਆ ਜਾਊਗਾ, ਹਰਿਆਣੇ ਦੇ ਵਿੱਚ ਮਨਾਇਆ ਜਾਊਗਾ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਦਿੱਲੀ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ ਤੇ ਸਾਰੀ ਦੁਨੀਆ ਦੇ ਵਿੱਚ ਜਿੱਥੇ ਸਿੱਖ ਵੱਸਦੇ ਹੈ, ਸਾਡੀ ਬੇਨਤੀ ਹੈ ਕਿ ਇੱਕੀ ਤਰੀਕ ਨੂੰ ਖਾਲਸਾ ਦਿਵਸ ਮਨਾਇਆ ਜਾਵੇ। ਜੋ ਇਲੈਕਸ਼ਨ ਅਜੇ ਹੁਣੇ ਹੋਏ ਹੈ, ਉਹਦੇ ਵਿੱਚ ਮੇਰੀ ਪਾਰਟੀ ਤੇ ਮੈਂ ਕਾਮਯਾਬ ਨਹੀਂ ਰਹੇ। ਔਰ ਜਿਹੜੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਕਰਾਇਆ ਸੀ ਤੇ ਹਜ਼ਾਰਾਂ ਸਿੱਖ ਤੇ ਸਾਡੇ ਸਿੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸੱਤ ਸੀਟਾਂ ਜਿਤਾ ਕੇ ਸਾਡੇ ਪੰਜਾਬ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਸਾਡੀ ਕੌਮੀਅਤ ਹੈ ਜਿਹੜੀ, ਇਹ ਨੀਚੇ ਗਿਰਦੀ ਗਿਰਦੀ ਗਿਰ ਗਈ ਹੈ ਤੇ ਹਿੰਦੂਤਵਾ ਦੀ ਚੜ੍ਹਾਈ ਉੱਤੇ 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 ਹੋ ਰਹੀ ਹੈ। ਸੋ ਜੇ ਸਿੱਖ ਕੌਮ ਨੇ ਆਪਣੀ ਕੌਮ ਤੇ ਮਜ਼ਹਬ ਨੂੰ ਜਿੰਦਾ ਰੱਖਣਾ ਤਾਂ ਫਿਰ ਆਪਣੀਆਂ ਰਸਮਾਂ ਮਨਾਉਣੀਆਂ ਬਹੁਤ ਜ਼ਰੂਰੀ ਨੇ। ਤਾਂ ਇਸ ਗਤਕਾ ਦਿਵਸ ਨੂੰ ਬਹੁਤ ਸੰਜੀਦਗੀ ਦੇ ਨਾਲ ਲੈ ਕੇ ਸੁਖਜੀਤ ਸਿੰਘ ਡਰੌਲੀ ਸਾਹਿਬ ਸਾਡੇ ਜਿਹੜੇ ਜਲੰਧਰ ਦੇ ਪ੍ਰਧਾਨ ਨੇ, ਉਹਨਾਂ ਦੇ ਕੋਲੇ ਪਤਾ ਕਰ ਲਓ ਕਿਵੇਂ ਹੋ ਰਿਹਾ, ਕੀ ਹੋ ਰਿਹਾ, ਤੇ ਇਸ ਨੂੰ ਧੂਮ ਧਾਮ ਦੇ ਨਾਲ ਆਪਾਂ ਮਨਾਈਏ। ਆਪ ਦਾ ਦਾਸ ਸਿਮਰਨਜੀਤ ਸਿੰਘ ਮਾਨ ਫਿਰ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।